ਮਾਸੀ।
ਹਾਂ, ਕਿਵੇਂ ਪੁੱਤ, ਠੀਕ ਹੈ?
ਸਤਿ ਸ਼੍ਰੀ ਅਕਾਲ ਮਾਸੀ।
ਠੀਕ ਠਾਕ।
ਹਾਂ, ਹੋਰ ਵਧੀਆ?
ਹਾਂ, ਵਧੀਆ। ਤੇਰਾ ਕਿਵੇਂ ਆਉਣਾ ਹੋ ਗਿਆ ਅੱਜ?
ਉਹ ਬਸ ਮੈਂ ਜਾਂਦਾ ਸੀ ਡਿਊਟੀ।
ਅੱਛਾ।
ਉਹ ਮੈਂ ਕਿਹਾ ਚੱਲ ਜਾਂਦਾ ਮਾਸੀ ਨੂੰ ਮਿਲ ਜਾ।
ਚੱਲ ਵਧੀਆ ਕੀਤਾ, ਆ ਜਾ, ਬਹਿ ਜਾ ਪੁੱਤ।
ਹੋਰ ਮੈਂ ਕਿਹਾ ਬਥੇਰਾ ਟਾਈਮ ਹੋ ਗਿਆ।
ਹੋਰ ਤੂੰ ਤਾਂ ਆਉਂਦੀ ਨਹੀਂ ਹੈਗਾ।
ਉਹ ਕੀ ਦੱਸਾਂ ਮਾਸੀ, ਟਾਈਮ ਨਹੀਂ ਲੱਗਦਾ ਅੱਜ ਕੱਲ।
ਤੂੰ ਤਾਂ ਐਂ ਦੇਖ ਮਾਸੀ ਜਿਉਂਦੀ ਹੈ ਕਿ ਮਰ ਗਈ, ਜਮੀ ਨਹੀਂ ਆਉਂਦਾ ਜਾਂਦਾ ਬੰਦਾ।
ਉਹ ਨਾ ਨਾ ਮਾਸੀ, ਐਂ ਕਾਹਨੂੰ ਗੱਲ, ਇੱਕ ਤਾਂ ਤੈਨੂੰ ਪਤਾ ਹੁਣ ਵੋਟਾਂ ਕਰਕੇ ਉੱਤੋਂ ਦੀ ਪ੍ਰੈਸ਼ਰ ਬਾਹਲਾ ਪੈ ਰਿਹਾ।
ਹਾਂ।
ਕਦੇ ਉੱਧਰ ਡਿਊਟੀ, ਕਦੇ ਕਿੱਧਰ ਡਿਊਟੀ।
ਹੋਰ ਬਾਹੀ ਰਹਿੰਦਾ ਮੁਲਾਜ਼ਮਾਂ ਨੂੰ ਤਾਂ।
ਮਾਸੜ ਰਹਿੰਦੀ ਨੇ?
ਉਹ ਬਸ ਪੁੱਤ ਹੁਣੀ ਖੇਤ ਗਿਆ ਤੇਰੇ ਮੂਹਰੀ।
ਅੱਛਾ ਅੱਛਾ।
ਹੋਰ।
ਟੱਪ ਗਿਆ ਪਹਿਲੀ ਐ ਮਿਲਣ ਦੁਬਾਰਾ ਵੀ ਪੁਲਿਸ ਆਉਂਦੀ ਆ।
ਹੋਰ ਤੂੰ ਪੁਲਿਸ ਤੂੰ ਫੋਨ ਕਰਦਾ ਨਾ।
ਉਹ ਮੈਂ ਵੈਸੇ ਹੀ ਬਸ ਉਹੀ ਨਹੀਂ ਕਰਿਆ ਫੋਨ, ਮੈਂ ਕਿਹਾ ਚੱਲ ਜਾਣੇ ਤਾਂ ਹੈਗੇ ਆ।
ਮਾਸੀ ਤਾਂ ਭੁੱਲ ਕੇ ਫੋਨ ਫੋਨ ਲਾਉਣਾ।
ਉਹ ਨਾ ਨਾ ਮਾਸੀ, ਤੇਰੇ ਨੰਬਰ ਸੇਵ ਆ ਸਾਰੇ।
ਅੱਛਾ।
ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ
ਅਰਸ਼ ਪੁੱਤ, ਪਾਣੀ ਲਿਆ ਬਾਈ ਨੂੰ।
ਹਰਸ਼।
ਹਾਏ ਰੱਬਾ, ਇਹ ਤਾਂ ਉਹੀ ਪੁਲਿਸ ਵਾਲਾ ਹੈ ਜਿਹੜਾ ਸਾਡੇ ਪਿੰਡ ਮੇਰੇ ਡੈਡੀ ਨੂੰ ਫੜਨ ਆਏ ਸੀ। ਕਿਤੇ ਮੇਰੀ ਚਾਚੀ ਨੇ ਹੋਰ ਤਾਂ ਨਹੀਂ ਕੰਮ ਖੜਾ ਕਰਤਾ, ਕਿਤੇ ਮੈਨੂੰ ਫੜਨ ਆਏ ਹੋਣ।
ਤੇਰੇ ਪੁੱਤ ਪਾਣੀ ਪੀ ਲੈ ਪੁੱਤ।
ਮਾਸੀ, ਆਹ ਕੁੜੀ ਕੌਣ ਆ?
ਇਹ ਪੁੱਤ ਸੁੱਖ ਦੇ ਘਰ ਵਾਲੀ ਹੈਗੀ।
ਸੁੱਖ ਦੇ ਘਰ ਵਾਲੀ? ਦੱਸਿਆ ਹੀ ਨਹੀਂ ਫਿਰ ਤੁਸੀਂ।
ਉਹ ਪੁੱਤ ਆਏ ਸੀ ਤਾਂ ਬਸ ਰਿਸ਼ਤਾ ਕਾਹਲੀ ਕਾਹਲੀ ਚ ਹੋ ਗਿਆ, ਅਸੀਂ ਤਾਂ ਦੇਖਣ ਹੀ ਗਏ ਸੀ ਤੇਰਾ ਮਾਸੜ ਤੇ ਮੈਂ ਸੁੱਖ ਤਿੰਨੇ ਜਾਣੇ।
ਅੱਛਾ।
ਬਸ ਫਿਰ ਚੁੰਨੀ ਚੜਾਵਾ ਜਿਹਾ ਕਰਤਾ।
ਅੱਛਾ ਅੱਛਾ, ਐਂ ਕਰਤਾ ਪੱਕ ਟੱਕ।
ਹੋਰ ਬਸ ਨਾਲ ਹੀ ਲਿਆਏ ਫਿਰ।
ਚੱਲ ਵਧੀਆ ਹੁੰਦਾ, ਖਰਚੇ ਤੋਂ ਵੀ ਬਚ ਗਏ ਨਾਲੇ।
ਹੋਰ ਹੋਰ, ਗੱਲ ਵੀ ਨਹੀਂ ਹੋਈ ਤੇਰੀ ਮਾਂ ਨਾਲ ਵੀ ਨਹੀਂ ਮੇਰੇ ਤੇ ਗੱਲ ਹੋਈ ਮੁੜ ਕੇ ਵੀ ਬਸ।
ਹਾਂ। ਹੋਰ ਦੱਸੀ ਨਹੀਂ ਤੁਸੀਂ ਤਾਂ, ਨਹੀਂ ਤਾਂ ਆ ਜਾਂਦੇ ਸਾਰੇ ਟੱਬਰੀ।
ਬਸ ਕੋਈ ਨਾ।
ਹੋਰ।
ਮੰਮੀ ਜੀ, ਇਹ ਕੌਣ?
ਇਹ ਪੁੱਤ ਮੈਂ ਤੈਨੂੰ ਦੱਸਣਾ ਭੁੱਲ ਗਈ, ਇਹ ਮੇਰੇ ਭਾਣਜਾ, ਵੱਡੀ ਭੈਣ ਦਾ ਬੇਟਾ।
ਵੀਰੇ, ਤੁਸੀਂ ਤਾਂ ਉਹੀ ਹੋ ਜਿਹੜੇ ਸਾਡੇ ਪਿੰਡ ਡੈਡੀ ਨੂੰ ਗ੍ਰਿਫਤਾਰ ਕਰਨ ਆਏ ਸੀ।
ਅੱਛਾ ਅੱਛਾ, ਉਹਨਾਂ ਦੀ ਕੁੜੀ ਹੋ ਬਈ ਤੁਸੀਂ?
ਹਾਂਜੀ ਵੀਰੇ।
ਕੀ ਗੁਰਜੰਟ ਨਾਂ ਸੀਗਾ?
ਹਾਂਜੀ।
ਠੀਕ ਹੈ, ਅੱਛਾ ਸਮਝ ਗਿਆ, ਹੁਣ ਸਮਝ ਗਿਆ, ਹਾਂ।
ਵੀਰੇ, ਮੇਰੇ ਡੈਡੀ ਨੂੰ ਗਲਤ ਫਸਾਇਆ ਗਿਆ, ਪਲੀਜ਼ ਤੁਸੀਂ ਸਾਡੀ ਹੈਲਪ ਕਰ ਦਿਓ।
ਕੋਈ ਗੱਲ ਨਹੀਂ ਬਾਈ, ਮੈਂ ਦੇਖੂੰਗਾ, ਮੈਂ ਨਾ ਕੇਸ ਦੀ ਜਾਂਚ ਹੋਈ ਜਾਂਦੀ ਹੁਣ ਤਾਂ। ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਤੇਰੇ ਡੈਡੀ ਨੂੰ ਜਲਦ ਤੋਂ ਜਲਦ ਬਾਹਰ ਲੈ ਆਈਏ।
ਹਾਂ ਵੀਰੇ, ਮੇਰੇ ਡੈਡੀ ਦਾ ਕੋਈ ਕਸੂਰ ਨਹੀਂ ਗਾ ਉਸ ਗੱਲ 'ਚ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ।
ਠੀਕ ਆ ਵੀਰੇ।
ਚਲ ਚਾਹ ਬਣਾ ਲੈ ਪੁੱਤ।
ਨਹੀਂ ਮਾਸੀ, ਸਮਝ ਹੀ ਨਹੀਂ ਆਈ ਹੁਣ, ਉਸੇ ਦੀ ਕੁੜੀ ਹੈ ਗੁਰਜੰਟ ਜੀ ਨਾਲ।
ਕੁੜੀ ਤਾਂ ਪੁੱਤ ਉਸੇ ਦੀ ਐ, ਮੈਂ ਤੈਨੂੰ ਕਹਿ ਤਾ ਹੋਰ ਨਾ ਪੰਗਿਆਂ 'ਚ ਪੈ ਜੀ ਨੇ।
ਮਾਸੀ, ਮੈਂ ਚਾਹ ਤਾਂ ਪੀਂਦਾ ਨਹੀਂ, ਮੈਂ ਜਾਣਾਗਾ ਡਿਊਟੀ।
ਅੱਛਾ।
ਹਾਂ, ਛੇਤੀ ਜਾਣਾ ਅੱਜ।
ਅਰਸ਼ ਪੁੱਤ, ਚਾਹ ਤਾਂ ਪੀਂਦਾ ਨਹੀਂ ਬਾਈ, ਤੂੰ ਉਰੇ ਆ ਮੇਰੇ ਕੋਲੇ।
ਹਾਂਜੀ ਮੰਮੀ ਜੀ।
ਪੁੱਤ ਮੈਂ ਤੈਨੂੰ ਐ ਕਹਿੰਦੀ ਸੀ, ਹਾਰੇ 'ਚ ਆਪਾਂ ਫਿਰ ਉਹਦੀ ਮੂੰਗੀ ਦੀ ਦਾਲ ਧਰਾਂਗੇ, ਉਹ ਬਾਹਰਲੇ ਘਰੋਂ ਸਾਹਮਣੇ ਬੱਠਲ ਪਾਥੀਆਂ ਨਾਲ ਭਰ ਲਿਆ।
ਠੀਕ ਹੈ ਮੰਮੀ ਜੀ।
ਅੱਛਾ ਮਾਸੀ, ਉਹਦੀ ਕੁੜੀ ਹੈ ਇਹ? ਹੈ?
ਹਾਂ, ਉਹਦੀ ਕੁੜੀ ਹੈ ਪੁੱਤ। ਮੇਰੀ ਗੱਲ ਸੁਣ, ਤੈਨੂੰ ਕੋਈ ਲੋੜ ਨਹੀਂ ਹੈਗੀ ਹੈਲਪ ਹੁਲਪ ਕਰਨ ਦੀ, ਠੀਕ ਹੈ?
ਨਾ ਨਾ, ਕੋਈ ਨਾ ਮਾਸੀ।
ਜੇ ਉਹਨੇ ਕਤਲ ਕੀਤਾ ਹੈ, ਤਾਂ ਇਹਨੂੰ ਪੁਲਿਸ ਲੈ ਕੇ ਗਈ ਹੈ ਫੜ ਕੇ, ਦੱਸ ਮੈਨੂੰ।
ਮਾਸੀ, ਨਾਲੇ ਉਹਦੇ ਤਾਂ ਗਵਾਹ ਵੀ ਨੇ ਹੱਕ 'ਚ ਵੀ ਇਹਨੇ ਕਤਲ ਕਰਿਆ ਬੰਦੇ ਨੇ।
ਫੇਰ ਹੋਰ ਕੀ ਭਾਲਦਾ? ਆਪਾਂ ਨੂੰ ਕੀ ਲੋੜ ਹੈ? ਸੰਕ ਦੀ ਇਹੋ ਜਿਹੇ ਬੰਦੇ ਨੂੰ ਤਾਂ ਫਾਂਸੀ ਹੋਣੀ ਚਾਹੀਦੀ ਹੈ ਪੁੱਤ।
ਹੋਣੀ ਚਾਹੀਦੀ ਆ ਮਾਸੀ, ਤੂੰ ਕਤਲ ਕਰਦੇ ਨੇ।
ਬਗਾਨਾ ਪੁੱਤ ਮਾਰਿਆ।
ਹਾਂ।
ਆਪਾਂ ਨੂੰ ਕਿੰਨਾ ਦੁੱਖ ਹੋਵੇ ਜੇ ਕੋਈ ਆਪਣੇ ਨੂੰ ਮਾਰੇ।
ਸਹੀ ਗੱਲ ਆ ਮਾਸੀ ਹੋਰ।
ਹਾਂ।
ਨਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਹੋਰ ਇਹੋ ਜਿਹਾ ਉਹ ਨਾ ਕਰੀ ਚੰਗਾ ਤੂੰ, ਕੋਈ ਹੈਲਪ ਹੁਲਪ ਨਹੀਂ ਕਰਨ ਦੀ ਲੋੜ ਨਹੀਂ ਤੈਨੂੰ।
ਨਾ ਕੋਈ ਨਾ ਮਾਸੀ, ਜਿਵੇਂ ਤੂੰ ਕਹਿਤਾ ਉਵੇਂ ਹੋਊਗਾ।
ਬਸ ਠੀਕ ਹੈ ਪੁੱਤ।
ਹਾਂ, ਚੱਲ ਮਾਸੀ, ਮੈਂ ਚੱਲਦਾ, ਚੰਗਾ।
ਚਲ ਆ ਜਾ ਕਰਨਾ ਕਿਤੇ ਟੱਪਦਾ, ਚੰਗਾ।
ਨਾ ਨਾ, ਹੁਣ ਤਾਂ ਮੇਰੀ ਡਿਊਟੀ ਇੱਥੇ ਆ, ਥਾਣੇ 'ਚ ਨੇੜੇ ਹੀ ਆ।
ਨਹੀਂ ਕੋਈ ਨਾ।
ਗੇੜਾ ਮਾਰ ਜਾ ਕਰੂੰਗਾ।
ਹੋਰ ਤੇਰੀ ਮਾਂ ਨੂੰ ਕਹਿ ਦੀ ਨਾ ਆ ਜੀ, ਲੈ ਆਈ ਕਦੇ ਲੰਘਦਾ ਟੱਪਦਾ ਛੱਡ ਜੀ ਜਾਂਦਾ, ਲੈ ਜੀ ਬੰਦੇ ਹੱਥ ਨੇ।
ਨਾ ਲੈ ਆਉਂਗਾ, ਲੈ ਆਉਂਗਾ, ਤੈਨੂੰ ਮਿਲਾ ਦੂੰ ਤੇਰੀ ਭੈਣ ਨੂੰ, ਚੰਗਾ।
ਹੋਰ ਚੱਲ ਠੀਕ ਹੈ ਪੁੱਤ, ਠੀਕ ਹੈ।
ਕੋਈ ਨਾ, ਚੱਲ ਚੰਗਾ, ਚੱਲਦਾ ਮੈਂ।
ਲੈ, ਮੇਰੀ ਸੱਸ ਵੀ ਜਾਣ ਕੇ ਪਾਥੀਆਂ ਨਾਲ ਮੇਰਾ ਮੱਥਾ ਮਰਾਉਂਦੀ ਹੈ ਵੀ ਗੀਜ਼ਰ ਲਿਆਵੇ। ਉੱਤੋਂ ਮੇਰੀ ਚਾਚੀ, ਉਹ ਮੈਨੂੰ ਗੀਜ਼ਰ ਕਿੱਥੋਂ ਦੇ ਦੂ?
ਹਰਸ਼, ਤੈਨੂੰ ਘੰਟਾ ਹੋ ਗਿਆ ਪਾਥੀਆਂ ਲੈਣ ਗਈ ਨੂੰ, ਤੂੰ ਆਰਾਮ ਨਾਲ ਉੱਥੇ ਜਾ ਕੇ ਬਹਿ ਗਈ।
ਨਹੀਂ ਮੰਮੀ ਜੀ, ਗਿੱਲੀਆਂ ਸੀਗੀਆਂ ਪਾਥੀਆਂ, ਵਿੱਚੋਂ ਦੇਖ ਕੇ ਲੈ ਕੇ ਆਈ ਹਾਂ।
ਉਰੇ ਕਾਹਦੇ ਵਾਸਤੇ ਬੈਠੀ ਆਂ? ਤੈਨੂੰ ਤਾਂ ਆਖਿਆ ਸੀ ਮੈਂ ਮੂੰਗੀ ਦਾਲ ਧਰਨ ਨੂੰ, ਬਿਹਾਰੇ ਚ ਪਾਥੀਆਂ ਪਾ ਲਈ ਦੋ।
ਪਾਣੀ ਗਰਮ ਕਰਦੀ ਸੀ ਮੰਮੀ ਮੈਂ ਤਾਂ।
ਪਾਣੀ ਤੈਨੂੰ ਸਮਝ ਨਹੀਂ, ਤੈਂ ਚਾਚੀ ਨੂੰ ਫੋਨ ਕਰਿਆ ਕਿ ਨਹੀਂ ਕਰਿਆ ਹਜੇ?
ਮੰਮੀ ਜੀ, ਫੋਨ ਤਾਂ ਮੈਂ ਕਰਤਾ, ਕਹਿੰਦੇ ਕੋਈ ਨਹੀਂ ਦੇ ਜਾਣਾ।
ਇਹ ਤੋਂ ਬਾਅਦ ਦੇਣਗੇ ਜਦੋਂ ਠੰਡ ਲੰਘ ਗਈ।
ਫੋਨ ਤਾਂ ਕਰਿਆ ਮੰਮੀ ਮੈਂ।
ਤੂੰ ਪਾਉਂਦੀ ਨਹੀਂ ਦਿਮਾਗ 'ਚ ਕੋਈ ਗੱਲ ਮੇਰੀ ਕਹੀ ਹੋਈ। ਹੁਣ ਆਈਂ ਬੈਠੀ ਰਹੇਂਗੀ, ਜਿੰਨਾ ਚਿਰ ਤੇਰੇ ਹੱਥ ਨਹੀਂ ਮੱਚਦੀ ਓਨਾ ਚਿਰ ਨਹੀਂ ਤੂੰ ਠੀਕ ਆਉਂਦੀ ਹੈਗੀ।
ਹਾਏ ਮਾਂ, ਮਾਰਦਾ।
ਮਚਾ ਤਾਂ ਰਹਿ ਹੋਰ, ਸਮਝਦੀ ਨਹੀਂ ਕੋਈ ਗੱਲ ਹੀ ਨਹੀਂ ਪਾਉਂਦੀ ਹੈਗੀ ਦਿਮਾਗ 'ਚ। ਪਾਗਲ ਬਣਾ ਰੱਖੇ ਗਏ ਨੇ। 2 ਮਹੀਨੇ ਹੋ ਗਏ ਉਹ ਕਰਦੀ ਨੂੰ, ਕਿੰਨੇ ਦਿਨ ਹੋ ਗਏ ਹੁਣ ਕਿਹਾ ਉਹਨੂੰ ਵੀ ਗਿੱਜਰ ਨੂੰ ਕਹਦੇ, ਗਿੱਜਰ ਨੂੰ ਕਹਦੇ, ਦਿਮਾਗ 'ਚ ਨਹੀਂ ਪਾਉਂਦੇ। ਵਗ ਜੂ ਉੱਧਰ ਜਾ ਕੇ ਐਂ ਲਾ ਕੇ ਬਹਿ ਜੂਗੀ ਟਿਕ ਟਿਕੀ, ਉਰੇ ਅੰਦਰ ਬਹਿ ਜੂਗੀ ਤਾਂ ਟਿਕ ਟਿਕੀ ਲਾ ਕੇ ਬਹਿ ਜੂ, ਸਾਰਾ ਦਿਨ ਹੀ ਮਾਂ ਤੇ ਪਿਓ ਨੂੰ ਯਾਦ ਕਰੀ ਜਾਊ ਲੈ।
ਹੈਲੋ।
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 ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਕਿਵੇਂ ਫੋਨ ਲਾ ਲਿਆ?
ਹੋਰ ਠੀਕ ਹੋ? ਚਾਚੀ ਜੀ, ਮੈਂ ਤਾਂ ਹੀ ਕਹਿੰਦੀ ਸੀਗੀ ਵੀ ਮੇਰੇ ਸੱਸ ਕਹਿੰਦੀ ਨਾ ਵੀ ਤੂੰ ਕਹਿ ਦੇ ਆਪਦੀ ਚਾਚੀ ਨੂੰ ਵੀ ਗੀਜ਼ਰ ਲਿਆ, ਉਹਦੇ ਬਾਰੇ ਗੱਲ ਕਰਨੀ ਸੀ ਮੈਂ ਤਾਂ।
ਹਾਂ। ਲੈ ਕਮਾਲ ਹੋ ਗਈ, ਕੀ ਕਿਹਾ? ਕਹਿੰਦੀ ਗੀਜ਼ਰ ਲਿਆ ਹੈ?
ਹਾਂਜੀ।
ਨਾ ਹੁਣ ਤੈਨੂੰ ਵਿਆਹ ਤਾਂ ਕਰਤਾ, ਤੇਰੇ ਤੇ ਕਿੰਨਾ ਪੈਸਾ ਖਰਚ ਕਰਤਾ, ਹਜੇ ਹੋਰ ਕੁਝ ਭਾਲਦੀ ਐ ਤੂੰ ਸਾਡੇ ਤੋਂ?
ਚਾਚੀ ਜੀ, ਇੱਕ ਗੀਜ਼ਰ ਤੇ ਦੋ ਚਾਰ ਚੀਜ਼ਾਂ ਹੋਰ ਕਹਿੰਦੀ ਸੀ ਮੇਰੀ ਸੱਸ ਵੀ ਤੂੰ ਲੈ ਕੇ ਆ ਪੇਕਿਆਂ ਤੋਂ।
ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਾ, ਜਿੰਨਾ ਤੇਰੇ ਤੇ ਪੈਸਾ ਅਸੀਂ ਖਰਚਣਾ ਸੀ ਨਾ ਖਰਚਤਾ, ਹੁਣ ਸਾਡੇ ਕੋਲ ਨਾ ਤੇਰੇ ਦੇਣ ਵਾਸਤੇ ਕੁਝ ਨਹੀਂ ਹੈਗਾ। ਨਾ ਤੈਨੂੰ ਐ ਨਹੀਂ ਲੱਗਦਾ ਵੀ ਤੇਰਾ ਪਿਓ ਤਾਂ ਜੇਲ੍ਹ 'ਚ ਬੈਠਾ ਹੈ, ਹੈਂ ਉਹ ਤੇ ਇੰਨਾ ਪੈਸਾ ਖਰਚ ਹੋਈ ਜਾਂਦਾ ਆ, ਵਕੀਲ ਹੀ ਲੈ ਕੇ ਅੱਧਾ ਘਰ ਤਾਂ ਸਾਡਾ, ਹਜੇ ਹੋਰ ਕੀ ਭਾਲਦੀ ਐ ਤੂੰ?
ਚਲ ਕੋਈ ਨਹੀਂ ਚਾਚੀ ਜੀ, ਸਮਾਨ ਦਾ ਨਹੀਂ ਹੁੰਦਾ ਤਾਂ ਰਹਿਣ ਦਿਓ, ਪਰ ਮੇਰੇ ਡੈਡੀ ਧਿਆਨ ਰੱਖੋ।
ਆਹੋ ਨਹੀਂ ਹੁੰਦਾ, ਜਵਾਬ ਦੇ ਦੀ।
ਪਰ ਮੇਰੇ ਡੈਡੀ ਦਾ ਧਿਆਨ ਰੱਖਣਾ ਤੁਸੀਂ, ਉਧਰ ਜ਼ਰੂਰ ਕਰਨਾ।
ਨਹੀਂ ਤੇਰੇ ਡੈਡੀ ਦੇ ਧਿਆਨ ਰੱਖੀ ਜਾਂਦੇ ਆ, ਉਸੇ ਤੇ ਤਾਂ ਪੈਸਾ ਖਰਚ ਕਰੀ ਜਾਂਦੇ ਆ, ਸਾਡੇ ਕੋਲੇ ਕੀ ਰਹਿ ਗਿਆ ਹੁਣ? ਹੁਣ ਵਿਆਹ ਤਾਂ ਕਰਤਾ ਆਪਦੇ ਘਰੇ, ਬਸ ਰਸ ਹੈ ਨਹੀਂ ਹੁਣ ਤੇਰੇ ਸਾਡੇ ਕੋਲ ਕੁਝ ਦੇਣ ਨੂੰ।
ਠੀਕ ਹੈ ਚਾਚੀ ਜੀ।
ਅੱਜ ਤੋਂ ਬਾਅਦ ਨਾਲੇ ਫੋਨ ਨਾ ਕਰੀ ਇੱਥੇ।
ਠੀਕ ਹੈ। ਹਾਏ ਰੱਬਾ, ਐਡੀ ਮਾੜੀ ਕਿਸਮਤ ਕਿਉਂ ਹੋਣੀ।
ਲੈ।
ਰੇੜੀ ਅੱਜ ਵਾਲੀ ਲੇਟ ਲੈ ਕੇ ਆਇਓਗੇ ਖੇਤੋਂ।
ਸਮਾਨ ਬਚ ਗਿਆ ਨਾ ਤੇ ਬੀ ਬਚ ਗਿਆ ਕਣਕ ਦਾ।
ਅੱਛਾ।
ਇਹਨੂੰ ਸਾਂਭਦੀ ਤੇ ਨਾਲੇ ਡੀਏਪੀ ਜਿਹੜੀ ਬਚੀ ਹੋਈ ਹੈ।
ਮੈਂ ਤਾਂ ਕੀ ਸਾਹਮਣਾ, ਕਿਸੇ ਨੂੰ ਦੇ ਦੂ ਦੇ ਜਿਹੜੀ ਬਚ ਗਈ, ਹੁਣ ਆਪਾਂ ਤਾਂ ਬੀਜ ਲਈ, ਹੁਣ ਅਗਾਂਹ ਕੀ ਕਰਨੀ ਹੈਗੀ?
ਉਹ ਕੋਈ ਨਹੀਂ ਕਿਹੜਾ
ਤੜਕੇ ਦਾ ਗੋਹਾ ਪਿਆ ਸਾਰਾ ਬੱਠਲ ਭਰਿਆ, ਅਸਾਂ ਰੇੜੀ ਡਿੱਕੀ ਜਾਂਦੇ ਸੀ ਕਿਹੜੇ ਪੈਣ ਦੀ।
ਕੋਈ ਨਹੀਂ, ਸਾਂਭ ਜਿਹੜਾ ਸਮਾਨ ਬਚ ਗਿਆ ਤਾਂ ਨਿਬੜ ਗਿਆ ਕੰਮ ਕਣਕ ਦਾ। ਆ ਕੀ ਮਾਰ ਲਿਆ ਪੁੱਤ ਹੱਥੇ?
ਕੁਛ ਨਹੀਂ ਡੈਡੀ ਜੀ, ਮੇਰਾ ਹੱਥ ਜਲ ਗਿਆ ਸੀ, ਗਰਮ ਚਾਹ ਪੈ ਗਈ ਸੀਗੀ।
ਧਿਆਨ ਨਾਲ ਕੰਮ ਕਰਿਆ ਕਰੋ।
ਠੀਕ ਹੈ ਡੈਡੀ।
ਗਲਾਸ 'ਚ ਪਾਉਣ ਲੱਗੀ ਚਾਹ ਧਰ ਕੇ ਉੱਤੇ ਚਾਹ ਪੁੰਨੀ, ਵੱਡੇ ਭਾਂਡੇ 'ਚ ਚਾਹ ਪੁੰਨੀ ਸੀ ਇਹਨੇ।
ਹੂੰ।
ਗੜਬੀ ਗੁੜਬੀ 'ਚ ਪੁਣ ਲੈਂਦੀ, ਚੱਲ ਫੇਰ ਵੀ ਐਂ ਹੋ ਜਾਂਦਾ ਵੀ ਉੱਤੇ ਨਾ ਪੈਂਦੀ। ਉਹ ਗਲਾਸ 'ਚ ਦੇਖ, ਤੁਹਾਨੂੰ ਪਤਾ ਹੀ ਹੈ ਮੂੰਹ ਭੀੜਾ ਹੁੰਦਾ ਸਾਰਾ, ਐਂ ਫੜ ਕੇ ਉੱਤੇ ਪੁਣ ਲਈ, ਉਹ ਸਾਰੇ ਹੱਥ 'ਚ ਪੈ ਗਈ।
ਤੂੰ ਆਪ ਕਰ ਲਿਆ ਕਰ ਇਹ ਜਿਹੇ ਕੰਮ ਤਾਂ।
ਹੁਣ ਚਾਹ ਪੀਂਦੀ ਸੀ ਹੁਣ ਮੈਂ ਵੀ ਮੂੰਹ ਤੇ ਹੀ ਲਾ ਦਾਂ ਗਲਾਸ ਇਹਦੇ।
ਚਲ ਉੱਥੇ ਦਵਾਈ ਦਿੰਦਾ ਮਾਨਸਾ ਨਾ ਜਲੇ ਦੀ, ਮੈਂ ਦੱਸ ਦੀ, ਸਵੇਰੇ ਮੈਂ ਦਵਾਈ ਲਿਆ ਦੂੰਗਾ।
ਦਵਾਈ ਨੂੰ ਤਾਂ ਕੀ ਹੋਇਆਗਾ, ਹੁਣ ਤਾਂ ਠੀਕ ਹੈ, ਇਹਨੇ ਕੋਲਗੇਟ ਲਾ ਲਈ ਸੀਗੀ।
ਠੀਕ ਤਾਂ ਕਾਹਨੂੰ, ਵਾਧਾ ਵਧ ਜਾਂਦਾ ਹੈ।
ਇਹਨੇ ਤਾਂ ਕੋਲਗੇਟ ਲਾ ਲਈ ਸੀ, ਕਹਿੰਦੀ ਠੀਕ ਹੈ ਮੈਂ।
ਚੱਲ।
ਚੱਲ ਦੇਖ ਲਾਂਗੇ ਫਿਰ, ਲਿਆਇਓ ਕੱਲ੍ਹ ਨੂੰ ਜੇ ਕਿ।
ਉਹ ਸੁੱਖ ਆਇਆ ਨਹੀਂ ਅਜੇ? ਕਪਾਲ ਮੋਚਨ ਤੇ ਗਿਆ ਹੋਇਆ, 2-3 ਦਿਨ ਹੋ ਗਏ ਉਹਨੂੰ।
ਆਈ ਨਹੀਂ ਹੈਗਾ ਉਹ ਤਾਂ ਹਜੇ, ਸ਼ਾਇਦ ਅੱਜ ਆ ਜਾਣਗੇ, ਸ਼ਾਮ ਤੱਕ ਆਉਣਗੇ।
ਬਾਹਲੇ ਦਿਨ ਲਾਤੇ ਉਹਨਾਂ ਨੇ ਯਾਰ।
3 ਦਿਨ ਲੱਗਦੇ ਨੇ ਫਿਰ।
3 ਦਿਨ ਕਿਉਂ, ਮੈਨੂੰ ਤਾਂ ਲੱਗਦਾ ਉਹਨੂੰ 4 ਦਿਨ ਹੋ ਗਏ।
ਨਾ ਨਾ, ਪਹਿਲਾਂ ਤਾਂ ਉੱਥੇ ਵਗ ਗਿਆ ਸੀਗਾ ਉਹ ਮੁੰਡੇ ਕੋਲੇ ਜਾ ਕੇ ਆਥਣੇ ਉਹ ਰੁਕ ਗਿਆ ਸੀਗਾ, ਫਿਰ ਵਗ ਗਿਆ ਸੀਗਾ।
ਉਹ ਪਸ਼ੂ ਰੰਭੀ ਜਾਂਦੇ ਨੇ, ਉਹਨਾਂ ਕਹਿੰਦੇ ਤੁਹਾਡਾ ਧਿਆਨ ਹੀ ਹੈ ਨਹੀਂਗਾ ਜਮੀ। ਮੈਂ ਪਾ ਦਿਆਂ ਪਾ ਦਿਆਂ ਕੱਖ ਉਹਨਾਂ ਨੂੰ, ਨਹੀਂ ਸ਼ਾਮ ਤੱਕ ਐਂ ਖੜੇ ਰਹਿਣਗੇ ਉਹ।
ਕੋਈ ਨਾ, ਹਜੇ ਕਿਹੜਾ ਧਾਰਾਂ ਵੇਲਾ ਉਹ।
ਤਾਰਾਂ ਵੇਲੇ ਤਾਂ ਕਿਉਂ ਉਹਨੂੰ ਫੇਰ ਹੀ ਦੇਣਗੇ ਦੁੱਧ ਦੀ ਘੁੱਟ।
ਚਾਰ ਪਾਇਆ ਉਧਰੋਂ ਬਾਗਲ ਚੋਂ ਲਿਆ ਕੇ ਦੋ ਟੋਕਰੇ ਪਾ ਦੇ ਪਰਾਂ।
ਉਹ ਮੈਂ ਤਾਂ ਹੁਣ ਪਾਉਂਗੀ।
ਉਹ ਮੈਥੋਂ ਕਿੱਥੇ ਚੱਕਿਆ ਜਾਂਦਾ ਟੋਕਰਾ ਹੁਣ, ਇੱਕ ਤਾਂ ਉਧਰਲੇ ਘਰੇ ਹੈਗਾ, ਹੁਣ ਦੋ ਘਰ ਛੱਡ ਕੇ ਜਾਣਾ ਪੈਂਦਾ, ਕਿੱਥੇ ਟੋਕਰਾ ਚੱਕ ਕੇ ਲਿਆਉਂ ਮੈਂ?
ਚੱਲ ਮੈਂ ਕਰਦਾ ਹਾਂ ਉਹਨਾਂ ਨੂੰ।
ਕਰ ਦੋ। ਸੰਨੀ ਨੂੰ ਚਾਰ ਪਾ ਦਿੰਦੇ ਤੇ ਲਿਆ ਕੇ ਦੋ ਟੋਕਰੇ।
ਉਹ ਚਾਰ ਸੁਖਾਣੀ ਇੱਕ ਟਾਈਮ ਹੀ ਖਾਂਦੀਆਂ।
ਮੈਂ ਕਿਹਾ ਮੈਂ ਦੋ ਟੋਕਰੇ ਲਿਆ ਕੇ ਚਾਰ ਦੇ ਪਾ ਦਿੰਦਾ।
ਨਾ, ਚਾਰ ਨਹੀਂ ਲੋਟ ਆਉਣਾ ਦੋਨੇ ਟਾਈਮ।
ਅੱਛਾ।
ਜਦੋਂ ਦਾਣਾ ਲਿਆ ਪਾ ਕੇ।
ਲਿਆਉਣੀ ਬਾਈ ਥੱਲੇ ਗਾਹ ਪੈ ਗਿਆ। ਲੈ। ਚਲ 11 ਖਾ ਲੈਣਗੇ ਹੱਥ ਨੇ ਫਿਰ।
ਹੂੰ, ਚਲੋ ਲੈ ਜਾ ਬਹੁਤ।
ਬਹੁਤ ਹੈਗਾ।
ਹੂੰ।
ਪਈਆਂ ਨੀ ਤੂੰ।
ਮੰਮੀ ਜੀ, ਹੱਥ 'ਚ ਚੌਕਾਂ ਦੀਆਂ ਪਈ ਜਾਂਦੀਆਂ ਸੀ ਮੇਰੇ।
ਚਪਕਾਂ ਨਹੀਂ ਪੈਂਦੀਆਂ, ਜਿੰਨਾ ਤੇਰਾ ਹੱਥ ਨਹੀਂ ਮਰੋੜਿਆ ਜਾਂਦਾ ਓਨਾ ਚਿਰ ਠੀਕ ਆਉਂਦੀ ਤੂੰ। ਤੈਨੂੰ ਪਤਾ ਨਹੀਂ ਵੀ ਕੰਮ ਕਰਨਾ, ਤੇਰੇ ਪਿਓ ਖੇਤੋਂ ਆ ਕੇ ਸੰਨੀ ਪਾ ਕੇ ਗਿਆਗਾ।
ਕਰਦੀ ਆ, ਕੋਈ ਨਹੀਂ ਮੰਮੀ ਜੀ ਕੰਮ।
ਕਰਦੀਆਂ ਨੇ ਹੋਰ, ਖੜੀ ਹੋ, ਚੱਲ ਕੰਮ ਕਰ, ਸਾਰੇ ਕੰਮ ਪਏ ਨੇਗੇ। ਬਹਿ ਜਾਂਦੀ ਆ ਆਰਾਮ ਨਾਲ ਆ ਕੇ। ਕੰਮ ਦੀ ਨਹੀਂ ਕਾਰ ਦੀ ਨਹੀਂ ਹੈਗੀ ਉਹ ਤੂੰ ਨਾ ਚ ਪਤਾ ਨਹੀਂ ਫੋਨ ਕਰਦੀ ਹੈ, ਪਤਾ ਨਹੀਂ ਨਹੀਂ ਕਰਦੀ ਹੈਗੀ, ਤਪਾ ਰੱਖਿਆ ਇਹਨੇ ਤਾਂ ਮੈਨੂੰ।
ਉਹ ਇਹਦੀ ਮੇਰ ਕਰਾਊ ਲੈ, ਦਵਾਈ ਲਿਆ ਦਨੇ, ਦਵਾਈ ਨੂੰ ਦੱਸ ਨਾਗ ਲੜੇਗਾ ਵੀ ਨਾਗ ਲੜਿਆ, ਇਹਨੂੰ ਦਵਾਈ ਦਵਾ ਲਿਓ। ਮਾੜਾ ਜਿਹਾ ਹੱਥ ਉਹਦੇ ਵਿੱਚ ਦੇ ਲਿਆ, ਚਾਹ ਪੈ ਗਈ, ਦੱਸ ਇੰਨੇ ਚ ਕੀ ਹੋ ਗਿਆ ਇਹਨੂੰ। ਆਏ ਹਾਏ ਰੱਬਾ, ਕੰਮ ਕਿਹੜਾ ਹੁਣ ਹੁੰਦਾ ਹੈਗਾ? ਗਿੱਟੇ ਗੋਡੇ ਦੁਖੀ ਜਾਂਦੇ ਨੇਗੇ ਸਾਰਾ ਦਿਨ। ਜਿਉਂ ਜਿਉਂ ਉਮਰ ਵਧੀ ਜਾਂਦੀ ਹੈਗੀ, ਤਿਉਂ ਜਿਉਂ ਦੁੱਖ ਵਧੀ ਜਾਂਦੇ ਨੇਗੇ।
ਜਿਉਂ ਜਿਉਂ ਲਾਲਚ ਵਧੀ ਜਾਂਦਾ ਹੈਗਾ।
ਆ ਕੀ ਬੋਲਦੇ ਹੋ? ਮੈਂ ਕੀ ਆਪਦੇ ਉੱਥੇ ਲੈ ਕੇ ਜਾਣੇਗਾ? ਸੋਡੇ ਵਾਸਤੇ ਹੀ ਫਿਰਦੀ ਹੈਗੀ ਮੈਂ ਵੀ।
ਮੈਂ ਤਾਂ ਕੁਛ ਨਹੀਂ ਕਿਹਾ।
ਹੋਰ ਤੂੰ ਪਖਾਣਾ ਜਾਂ ਕੀ ਪਾਉਣਾ ਮੈਨੂੰ?
ਤੂੰ ਕਹਿੰਦੀ ਜਿਉਂ ਜਿਉਂ ਉਮਰ ਵਧੀ ਜਾਂਦੀ ਹੈ, ਮੈਂ ਕਿਹਾ ਨਾਲ ਨਾਲ ਤੇਰਾ ਲਾਲਚ ਵਧੀ ਜਾਂਦਾ ਹੈ। ਚੱਲ ਗੱਲ ਸੁਣ, ਉਹ ਮੈਨੂੰ ਪੈਸੇ ਲਿਆ ਕੇ ਦੇ, ਮੈਂ ਸਪਰੇਅ ਲਿਆਉਣੀ ਕਣਕ ਤੇ ਕਰਨ ਵਾਲੀ ਦਵਾਈ ਛਿੜਕਣੀ ਵਾ।
ਲਾਲਚ ਨੂੰ ਕੀ ਤੂੰ ਮੈਨੂੰ ਉਹ ਕਰਤਾ। ਕੀ ਕਰਨਾ ਪੈਸਿਆਂ ਦਾ? ਮੰਗਣੀ ਆਇਆ ਕਰੋ ਪੈਸੇ, ਪੈਸਾ ਆਉਂਦਾ ਤਾਂ ਕਿਸੇ ਪਾਸੇ ਹੈ ਹੀ ਨਹੀਂਗਾ। ਜਿਹੜਾ ਆਉਂਦਾ ਜਣਾ ਖਾਣਾ ਪੈਸੇ ਦੇ ਦਿਓ, ਪੈਸੇ ਦੇ ਦਿਓ।
ਆ ਹੁਣ ਤਾਂ ਤੈਨੂੰ ਫੜਾਇਆ ਆੜਤੀ ਨੇ ਹਿਸਾਬ ਕਰਕੇ ਆਇਆ ਕਰਨ 2 ਲੱਖ ਰੁਪਈਆ।
ਲੱਗੇ ਨਹੀਂ ਪਹਿਲਾਂ ਕਣਕ ਜੀਰੀਆਂ ਤੇ।
ਚੱਲ ਕੋਈ ਨਹੀਂ, ਹੁਣ ਤੂੰ ਤਾਂ ਐਂ ਸਾਰਾ ਦਿਨ ਉੱਥੇ ਸੱਪ ਵਾਂਗੂ ਬਣੀ ਬੈਠੀ ਰਹਿਣੀ ਆ, ਉਹਦੇ ਕੱਢ ਵੀ ਲਿਆ ਕਰ ਉਹਨਾਂ ਨੂੰ।
ਕੱਢਣਾ ਹੈ ਕਹਿੰਦੇ ਨਾ ਕੀ ਬਣੀ ਰਹਿੰਦੀ ਆ ਸੱਪ ਵਾਂਗੂ, ਕਹਿੰਦੇ ਕੁੰਡਲੀ ਮਾਰ ਰੱਖੀ ਆ ਸੱਪ ਵਾਂਗੂ ਉੱਤੇ।
ਹੋਰ ਕੁੰਡਲੀ ਤਾਂ ਮਾਰ ਰੱਖੀ ਐ।
ਹਾਂ, ਮੈਂ ਕੀ ਪੈਸਾ ਨੂੰ ਕੋਈ ਕਦੇ ਧਰ ਕੇ ਲੈ ਕੇ ਜਾਣਾ ਨਾਲ? ਤੇ ਲੈ ਪੁੱਤ ਅਰਸ਼ ਗੋਹਾ।
ਹਾਂਜੀ ਮੰਮੀ ਜੀ, ਗੋਹਾ ਤਾਂ ਮੈਂ ਸੁੱਟ ਲਿਆ।
ਅੱਛਾ, ਤੈਂ ਕੀਤਾ ਕੋਈ ਆਪਦੀ ਚਾਚੇ ਚਾਚੀ ਨੂੰ ਫੋਨ?
ਹਾਂਜੀ ਮੰਮੀ ਜੀ, ਫੋਨ ਤਾਂ ਮੈਂ ਕਰਿਆ ਸੀਗਾ।
ਕੀ ਕਹਿੰਦੇ ਫਿਰ?
ਕਹਿੰਦੇ ਕੋਈ ਨਹੀਂ, ਕਰਾਂਗੇ ਕੋਈ ਹੱਲ।
ਅੱਛਾ, ਤੈਨੂੰ ਬਸ ਕੇਰਾਂ ਤੋਰ ਨਹੀਂ ਜਾਣਦੇ ਸੀ ਸਾਡੇ ਨਾਲ, ਪਿੱਛੋਂ ਸਮਾਨ ਕੌਣ ਦੇਊਗਾ? ਕਈ ਮਹੀਨੇ ਹੋ ਗਏ ਵਿਆਹ ਨੂੰ।
ਕੋਈ ਨਹੀਂ ਮੰਮੀ ਜੀ, ਜੇ ਮੇਰੇ ਡੈਡੀ ਹੁੰਦੇ ਉਹ ਤਾਂ ਕਰਦੇ, ਹੁਣ ਚਾਚਾ ਚਾਚੀ ਤਾਂ ਆਪਦੇ ਹਿਸਾਬ ਤੇ ਹੀ ਕਰਨਗੇ।
ਆਪਦੇ ਹਿਸਾਬ ਤੇ ਕਿਵੇਂ ਕਰਨਗੇ? ਨਪੁੱਤਿਆਂ ਨੇ ਨਾ ਉਹੀ ਗੱਲ, ਉਹਨਾਂ ਨੇ ਮਲੰਗਾਂ ਨੇ ਤੋਰ ਤਾਂ ਦਿੱਤੀ ਨਾਲ, ਤੇ ਹੁਣ ਉਹਨਾਂ ਨੂੰ ਪਤਾ ਨਹੀਂ ਵੀ ਕੁਛ ਦੇਣਾ ਪੈਂਦਾ ਹੁੰਦਾ ਧੀ ਭੈਣ ਨੂੰ।
ਮੰਮੀ ਜੀ, ਮਲੰਗ ਮਲੰਗ ਦਾ ਕੀ ਮਤਲਬ?
ਮਲੰਗੀ ਨੇ ਉਹ, ਹੋਰ ਕੀ, ਉਹ ਸ਼ਾਹ ਨੇਗੇ। ਉਹ ਮਰ ਜੇ ਇੱਕ ਕਾਲਾ ਵਿਚੋਲਾ ਜਿਹਨੇ ਸਾਨੂੰ ਕਿਹਾ ਸੀ ਦਾਜ ਦਾ ਟਰੱਕ ਭਰ ਕੇ ਦੇਣਗੇ, ਕੁੜੀ ਨੂੰ 15 ਕਿੱਲੇ ਜ਼ਮੀਨ ਤੇ ਆਉਂਦੇ ਨੇਗੇ। ਤੇਰੇ ਨੇ ਤਾਂ ਨੱਕ ਮੂੰਹ ਕੁਛ ਵੀ ਨਹੀਂ ਲਾਇਆ ਹੈਗਾ। ਉਰੇ ਮੈਂ ਸਰੀਕੇ 'ਚ ਮੂੰਹ ਦਿਖਾਉਣ ਜੋਗੀ ਨਹੀਂ ਰਹੀ ਹੈਗੀ। ਜਿਵੇਂ ਮੈਂ ਤੈਨੂੰ ਲਿਆਉਣ ਜਾਣਦੀ ਆ, ਕੰਨ ਫੜ ਕੇ ਤੈਨੂੰ ਮੈਂ ਕੱਢਣ ਵੀ ਜਾਣਦੀ ਹੈਗੀ। ਜਿਹੜਾ ਤੇਰੇ ਪਿਓ ਨੂੰ ਚਾਚੀ ਨੇ ਗੀਜ਼ਰ ਦਿੱਤਾ ਸੀ, ਮੇਰੇ ਤਾਂ ਨਹਾ ਨਹਾ ਕੇ ਹੱਥ ਹੀ ਜਲ ਗਏ, ਇੰਨਾ ਪਾਣੀ ਗਰਮ ਕਰਦਾ।
ਕੋਈ ਨਹੀਂ ਮੰਮੀ ਜੀ, ਦੇ ਦੇਣਗੇ, ਮੈਂ ਕਰੀ ਹੈ ਗੱਲ।
ਜਾ ਕੇ ਪਾਣੀ ਗਰਮ ਕਰ, ਮੈਂ ਨਹਾਉਣਾ ਹੈਗਾ। ਲੱਗੀ ਐਡੀ ਲੁਤਰੋ, ਖਿੱਚ ਕੇ ਬਾਹਰ ਰੱਖ ਦੂੰਗੀ ਜ਼ਬਾਨ ਤੇਰੀ। ਸ਼ਰਮ ਵੀ ਨਹੀਂ ਮੰਨਦੀ ਹੈਗੀ ਕਾਸੇ ਦੀ, ਬੋਲਦੀ ਹਜੇ ਕਿ ਮਲੰਗ ਮਲੰਗ ਨੇ ਉਹ ਕੀ ਸ਼ਗਾਂ ਹੋਣਗੇ।